ਇੱਕ ਪਿੰਡ ਵਿੱਚ ਇੱਕ ਬਹੁਤ ਵੱਡਾ ਪੁਰਾਣਾ ਬੋਹੜ ਦਾ ਰੁੱਖ ਸੀ। ਉਸ ਦੀਆਂ ਫੈਲੀਆਂ ਹੋਈਆਂ ਟਹਿਣੀਆਂ ਦੀ ਛਾਂ ਹੇਠਾਂ ਬੱਚੇ ਖੁਸ਼ੀ-ਖੁਸ਼ੀ ਖੇਡਦੇ ਸਨ। ਬੁੱਢੇ ਸਕੂਨ ਨਾਲ ਆਰਾਮ ਕਰਦੇ ਸਨ ਤੇ ਪੰਛੀ ਆਪਣੇ ਨਿੱਕੇ-ਨਿੱਕੇ ਆਲ੍ਹਣੇ ਬਣਾਉਂਦੇ ਸਨ। ਇਹ ਰੁੱਖ ਪਿੰਡ ਦੇ ਸਾਰੇ ਲੋਕਾਂ ਦੇ ਦਿਲਾਂ ਦਾ ਪਿਆਰ ਸੀ। ਹਰ ਕੋਈ ਇਸ ਦੀ ਛਾਂ ਵਿੱਚ ਸਮਾਂ ਬਿਤਾਉਣਾ ਪਸੰਦ ਕਰਦਾ ਸੀ। ਪਰ ਇੱਕ ਦਿਨ ਪਿੰਡ ਵਿੱਚ ਭਿਆਨਕ ਤੂਫ਼ਾਨ ਆ ਗਿਆ। ਤੇਜ਼ ਤੇ ਬੇਰਹਿਮ ਹਵਾ ਨੇ ਰੁੱਖਾਂ ਦੀਆਂ ਕਈ ਮਜ਼ਬੂਤ ਟਾਹਣੀਆਂ ਨੂੰ ਤੋੜ ਕੇ ਧਰਤੀ ਤੇ ਸੁੱਟ ਦਿੱਤਾ। ਰੁੱਖ ਦਾ ਇੱਕ ਹਿੱਸਾ ਬੁਰੀ ਤਰ੍ਹਾਂ ਟੁੱਟ-ਫੁੱਟ ਗਿਆ। ਪਿੰਡ ਦੇ ਲੋਕ ਇਹ ਦੇਖ ਕੇ ਬਹੁਤ ਦੁਖੀ ਹੋਏ। ਕਈ ਲੋਕਾਂ ਦੀਆਂ ਅੱਖਾਂ ਵਿੱਚ ਹੰਝੂ ਸਨ। ਇੱਕ ਬੰਦੇ ਨੇ ਰੋਂਦੇ ਹੋਏ ਆਖਿਆ, "ਹੁਣ ਇਹ ਰੁੱਖ ਮਰ ਜਾਵੇਗਾ। ਸਾਡਾ ਪਿਆਰਾ ਬੋਹੜ ਹੁਣ ਛਾਂ ਨਹੀਂ ਦੇਵੇਗਾ।" ਉਸ ਸਮੇਂ ਪਿੰਡ ਦੇ ਇੱਕ ਬੁੱਢੇ DadaJi ਅੱਗੇ ਆਏ। ਉਹਨਾਂ ਨੇ ਸਾਰਿਆਂ ਨੂੰ ਸਮਝਾਇਆ, ਕਿਹਾ, "ਦੇਖੋ, ਇਸ ਰੁੱਖ ਦੀਆਂ ਟਾਹਣੀਆਂ ਜ਼ਰੂਰ ਟੁੱਟੀਆਂ ਹਨ, ਪਰ ਇਸ ਦੀਆਂ ਜੜ੍ਹਾਂ ਹਜੇ ਵੀ ਡੂੰਘੀਆਂ ਤੇ ਮਜ਼ਬੂਤ ਹਨ। ਇਹ ਰੁੱਖ ਹਜੇ ਜ਼ਿੰਦਾ ਹੈ।" ਉਸੇ ਤਰ੍ਹਾਂ ਜ਼ਿੰਦਗੀ ਵਿੱਚ ਵੀ ਮੁਸੀਬਤਾਂ ਆਉਂਦੀਆਂ ਹਨ, ਪਰ ਜੇ ਅਸੀਂ ਅੰਦਰੋਂ ਮਜ਼ਬੂਤ ਹੋਏ ਤਾਂ ਕੋਈ ਵੀ ਮੁਸ਼ਕਿਲ ਸਾਨੂੰ ਪੂਰੀ ਤਰ੍ਹਾਂ ਤੋੜ ਨਹੀਂ ਸਕਦੀ। DadaJi ਦੀਆਂ ਇਹ ਗੱਲਾਂ ਸੁਣ ਕੇ ਪਿੰਡ ਵਾਲਿਆਂ ਨੂੰ ਥੋੜ੍ਹੀ ਜਿਹੀ ਉਮੀਦ ਜਾਗੀ। ਕੁਝ ਦਿਨ ਬਾਅਦ ਇੱਕ ਅਜੀਬ ਜਿਹਾ ਚਮਤਕਾਰ ਹੋਇਆ। ਰੁੱਖ ਦੀਆਂ ਟੁੱਟੀਆਂ ਟਾਹਣੀਆਂ ਵਿੱਚੋਂ ਨਵੀਆਂ ਹਰੀਆਂ ਟਾਹਣੀਆਂ ਫੁੱਟਣ ਲੱਗੀਆਂ। ਇਹ ਦੇਖ ਕੇ ਬੱਚਿਆਂ ਦੇ ਚਿਹਰੇ ਖੁਸ਼ੀ ਨਾਲ ਚਮਕ ਉੱਠੇ। ਪਿੰਡ ਦੇ ਸਾਰੇ ਲੋਕਾਂ ਨੇ ਮਿਲ ਕੇ ਰੁੱਖ ਦੀ ਦੇਖਭਾਲ ਸ਼ੁਰੂ ਕਰ ਦਿੱਤੀ। ਉਹ ਉਸ ਨੂੰ ਪਾਣੀ ਦਿੰਦੇ, ਉਸ ਦੀ ਸੰਭਾਲ ਕਰਦੇ ਤੇ ਉਸ ਨੂੰ ਪਿਆਰ ਦਿੰਦੇ। ਕੁਝ ਸਮੇਂ ਬਾਅਦ ਉਹ ਰੁੱਖ ਫਿਰ ਤੋਂ ਪਹਿਲੇ ਵਾਂਗ ਹਰਾ ਭਰਿਆ ਤੇ ਸੰਘਣਾ ਹੋ ਗਿਆ। ਉਸ ਦੀ ਛਾਂ ਹੇਠਾਂ ਫਿਰ ਤੋਂ ਬੱਚੇ ਖੇਡਣ ਲੱਗੇ, ਬੁੱਢੇ ਆਰਾਮ ਕਰਨ ਲੱਗੇ ਤੇ ਪੰਛੀ ਵੀ ਆਪਣੇ ਆਲ੍ਹਣੇ ਮੁੜ ਬਣਾਉਂਦੇ। ਪਿੰਡ ਵਾਲੇ ਸਾਰੇ ਇਕੱਠੇ ਹੋ ਕੇ ਰੁੱਖ ਦੀ ਛਾਂ ਵਿੱਚ ਖੁਸ਼ੀਆਂ ਮਨਾਉਣ ਲੱਗੇ। ਜ਼ਿੰਦਗੀ ਵਿੱਚ ਮੁਸ਼ਕਿਲਾਂ ਆਉਣੀਆਂ ਸੁਭਾਵਿਕ ਹੈ, ਪਰ ਉਹ ਸਦਾ ਲਈ ਨਹੀਂ ਰਹਿੰਦੀਆਂ। ਜੇ ਸਾਡੀਆਂ ਜੜ੍ਹਾਂ ਮਜ਼ਬੂਤ ਹੋਣ ਤਾਂ ਅਸੀਂ ਹਰ ਮੁਸ਼ਕਲ ਤੋਂ ਬਾਅਦ ਮੁੜ ਉੱਭਰ ਸਕਦੇ ਹਾਂ, ਠੀਕ ਉਸੇ ਤਰ੍ਹਾਂ ਜਿਵੇਂ ਇਹ ਬੋਹੜ ਦਾ ਰੁੱਖ ਫਿਰ ਤੋਂ ਹਰਾ ਹੋਇਆ।